ਹੁਣੇ-ਹੁਣੇ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ, ਜਿਸ ਦੇ ਚੱਲਦੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਪਰ ਬਾਰਿਸ਼ ਕਰਕੇ ਕਈ ਥਾਵਾਂ ਦੇ ਉੱਤੇ ਪੋਲ ਵੀ ਖੁੱਲੀ। ਦੂਜੇ ਪਾਸੇ ਜੇਕਰ ਅਸੀਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਪਿਆ। ਇੱਥੇ ਕਈ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ। ਹੁਣ ਤੱਕ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦੋਂ ਕਿ ਸੱਤ ਲੋਕ ਲਾਪਤਾ ਦੱਸੇ ਜਾ ਰਹੇ ਨੇ। ਪੱਚੀ ਤੋਂ ਵੱਧ ਲੋਕਾਂ ਨੂੰ ਬਚਾਇਆ ਗਿਆ ਤੇ ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਹੈ। ਇਸ ਵੇਲੇ ਮੀਂਹ ਦਾ ਸਿਲਸਿਲਾ ਜਾਰੀ ਹੈ। ਭਾਰੀ ਮੀਂਹ ਕਾਰਨ ਮੰਡੀ ਜ਼ਿਲ੍ਹੇ ਦੇ ਵਿੱਚ ਵਿੱਦਿਅਕ ਸੰਸਥਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਭਾਰਤੀ ਮੌਸਮ ਵਿਭਾਗ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਜ਼ਿਲ੍ਹੇ ਦੇ ਵਿੱਚ ਮੀਂਹ ਨੇ ਤਬਾਹੀ ਮਚਾ ਦਿੱਤੀ। ਕਾਰਸੋ ਖੇਤਰ ਦੇ ਵਿੱਚ ਦੋ ਥਾਵਾਂ ਤੇ ਬੱਦਲ ਫਟਣ ਕਾਰਨ ਵਿਅਕਤੀ ਦੀ ਮੌਤ ਹੋਈ, ਜਦਕਿ ਕੁਝ ਲੋਕਾਂ ਦੇ ਲਾਪਤਾ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਘਟਨਾ ਦੇ ਵਿੱਚ ਕੁਝ ਘਰਾਂ ਦੇ ਵਾਹਨ ਅਤੇ ਅ, ਹੋਰ ਚੀਜ਼ਾਂ ਵਹਿ ਗਈਆਂ ਨੇ। ਜਾਣਕਾਰੀ ਦੇ ਮੁਤਾਬਿਕ ਇਹ ਗੱਲ ਸਾਹਮਣੇ ਆਈ। ਪ੍ਰਸ਼ਾਸਨ ਦੀ ਟੀਮ ਮੌਕੇ ਦੇ ਉੱਤੇ ਬਚਾਅ ਕਾਰਜ ਲਈ ਤਿਆਰ ਆ, ਪਰ ਤੇਜ਼ ਕਰੰਟ ਦੇ ਸਾਹਮਣੇ ਟੀਮ ਬੇਬਸ ਹੈ। ਇੱਥੇ ਸੋਲਾਂ ਲੋਕਾਂ ਨੂੰ ਸੁਰੱਖਿਅਤ ਥਾਂ ਦੇ ਉੱਤੇ ਭੇਜ ਦਿੱਤਾ ਗਿਆ। ਇਹਨਾਂ ਦੇ ਵਿੱਚ ਬਾਰਾਂ ਬੱਚੇ ਤੇ ਚਾਰ ਔਰਤਾਂ ਸ਼ਾਮਿਲ ਨੇ। ਕਾਰਸੋਗ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸੇ ਲੋਕ ਮਦਦ ਲਈ ਬਚਾਅ ਲਈ ਚੀਕਾਂ ਮਾਰਦੇ ਰਹੇ। ਦੂਜੇ ਪਾਸੇ ਸਰਾਜ ਖੇਤਰ ਦੇ ਵਿੱਚ ਕੁਕਲਾ ਨੇੜੇ ਸੋਲਾਂ ਮੈਗਾਵਾਟ ਦੇ ਪਾਟੀਕਰ ਪਾਵਰ ਪ੍ਰੋਜੈਕਟ ਦੇ ਵਹਿ ਜਾਣ ਦੀ ਜਾਣਕਾਰੀ ਹੈ। ਇੱਥੇ ਇੱਕ ਪੁਲ ਦੇ ਨਾਲ ਕੁਝ ਵਾਹਨ ਵੀ ਵਹਿ ਗਏ ਨੇ। ਦੂਜੇ ਪਾਸੇ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਤਬਾਹੀ ਮਚਾਈ ਹੋਈ ਹੈ, ਜਿਹਦੇ ਚੱਲਦੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋਇਆ ਹੈ। ਇਸ ਦੇ ਨਾਲ ਹੀ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਉੱਥੇ ਪੁਲ ਸੀ, ਉਹ ਵੀ ਜਿਹੜੀ ਕਿ ਢਹਿ ਢੇਰੀ ਹੋ ਗਏ। ਇਸ ਕਰਕੇ ਪਹਾੜੀ ਇਲਾਕਿਆਂ ਦੇ ਵਿੱਚ ਹੁਣ ਲੋਕਾਂ ਲਈ ਖਤਰੇ ਦੀ ਘੰਟੀ ਬਣਦਾ ਨਜ਼ਰ ਆ ਰਿਹਾ ਹੈ। ਭਾਰੀ ਮੀਂਹ ਅਤੇ ਜ਼ਮੀਨ ਖਿਸਕਣ ਕਾਰਨ ਪੈਦਾ ਹੋਈ ਸਥਿਤੀ ਅਤੇ ਜ਼ਿਆਦਾਤਰ ਸੜਕਾਂ ਬੰਦ ਹੋਣ ਆਦਿ ਦੇ ਮੱਦੇਨਜ਼ਰ ਜਾਨ ਮਾਲ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੰਡੀ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਨੂੰ ਮੰਡੀ ਜ਼ਿਲ੍ਹੇ ਦੇ ਸਾਰੇ ਸਕੂਲ ਅਤੇ ਹੋਰ ਵਿੱਦਿਅਕ ਅਦਾਰਿਆਂ ਨੂੰ ਬੰਦ ਰੱਖਣ ਦਾ ਫੈਸਲਾ ਕਰ ਦਿੱਤਾ ਗਿਆ। ਦੂਜੇ ਪਾਸੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਜਲਥਲ ਦੇਖਣ ਨੂੰ ਮਿਲਿਆ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ। ਤਸਵੀਰਾਂ ਤੁਹਾਨੂੰ jalandhar ਦੀਆਂ ਦਿਖਾਉਂਦੇ ਹਾਂ।
ਵਿਜੇ ਕੁਮਾਰ ਵਰਮਾ ਜੀ।
ਵਿਜੇ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਹੈ ਜੀ, ਪਾਣੀ ਪੰਦਰਾਂ ਸੋਲਾਂ ਸਾਲ ਹੋ ਗਏ ਨੇ ਇੱਥੇ ਪਾਣੀ ਇੰਨਾ, ਇੱਥੇ ਬੱਚੇ ਡਿੱਗਦੇ ਨੇ, ਅਹ ਟੂਟੀਆਂ ਜਨਾਨੀਆਂ ਵਿਚਾਰੀ ਡਿੱਗਦੀਆਂ। ਇੱਧਰ ਸਗਾਣੀ ਮਾਤਾ ਮੰਦਿਰ ਹੈਗਾ, ਹਾਂਜੀ, ਔਰ ਸਾਹਮਣੇ ਗੁਰਦੁਆਰਾ, ਇੱਧਰ ਗਲੀ ਮਸਾਨ ਘਾਟ ਹੈ ਜੀ। ਪਾਣੀ ਇੰਨੀ ਪ੍ਰੋਬਲਮ, ਇੱਥੇ ਗੰਦਾ ਪਾਣੀ ਬੋ ਆਉਂਦੀ ਏ। ਇਹ ਤਾਂ ਬਾਰਿਸ਼ ਇਹ ਦੋ ਦਿਨ ਹੀ ਪਈ ਏ, ਤੇ ਤਿੰਨ ਚਾਰ ਦਿਨ ਪਏ ਬਾਰਿਸ਼ ਤੇ ਕੰਮ ਖਤਮ ਹੋ ਜਾਂਦਾ ਇੱਥੋਂ ਦਾ ਜੀ।
ਕੋਈ ਕੌਂਸਲ ਨੂੰ ਸ਼ਿਕਾਇਤ ਕੀਤੀ ਹੈ ਇਹਦੇ ਬਾਰੇ?
ਕੌਂਸਲਰ ਸਾਹਿਬ ਕੋਈ ਸੁਣਦੇ, ਆਦੇਸ਼ ਢਲਦੀ ਨਹੀਂ ਕੀਤੀ। ਉਹਨਾਂ ਕਹਿੰਦੇ ਬੁੱਧਵਾਰ ਅਸੀਂ ਆਵਾਂਗੇ, ਫਿਰ ਮੌਕਾ ਦੇਖਾਂਗੇ ਆਣ ਕੇ ਜੀ।
ਜੇ
ਕਈ ਬੰਦਿਆਂ ਸ਼ਿਕਾਇਤ ਕੀਤੀ ਅਸੀਂ, ਕੋਈ ਨਹੀਂ ਸੁਣਦਾ।
ਜੇ ਲਗਾਤਾਰ ਤਿੰਨ ਦਿਨ ਬਰਸਾਤ ਪੈ ਜਾਵੇ, ਉਦੋਂ ਕੀ ਹਾਲਾਤ ਹੋਣਗੇ?
ਉਦੋਂ ਕੀ ਇਹ ਦੁਕਾਨਾਂ ਦੇ ਉੱਤੇ ਪਾਣੀ ਵੜ ਜਾਣਾ, ਇੱਥੋਂ ਲੰਘਣਾ ਨਹੀਂ ਕਿਸੇ ਨੇ, ਬੜਾ ਬੁਰਾ ਹਾਲ ਹੋਏਗਾ।
ਦੁਕਾਨਦਾਰ ਵੀ ਵਿਹਲੇ ਬੈਠੇ ਪਏ ਆ।
ਹਾਂਜੀ, ਆਹ ਦੇਖੋ, ਉਹਨਾਂ ਬੱਚਾ ਲੈ ਕੇ ਜਾ ਰਿਹਾ, ਆਹ ਦੇਖੋ ਆ ਰਹੇ ਨੇ, ਅਗਲੀ ਜਾ ਰਿਹਾ। ਉਹ ਕਹਿੰਦਾ ਪਾਣੀ ਡਰਦਾ ਜਾਣਾ ਨਹੀਂ, ਪਾਣੀ ਜਿੱਥੇ
ਹੁਣ ਪਾਣੀ ਦੇ ਵੀ ਥੱਲੇ ਇਹ ਵੀ ਨਹੀਂ ਨਾ ਪਤਾ ਖੱਡਾ ਕਿੱਥੇ ਹੈ।
ਕਿੱਥੇ ਖੱਡਾ ਹੈਗਾ ਕੋਈ ਪਤਾ ਨਹੀਂ। ਇੱਥੇ ਪੰਜ ਛੇ ਜਣੇ ਡਿੱਗੇ ਨੇ ਵਿਚਾਰੇ ਸਾਈਕਲ ਸਕੂਟਰਾਂ ਵਾਲੇ।
ਸੁਰਿੰਦਰ ਸਿੰਘ ਕੈਰੋ ਜੀ। ਗੁਰੂ ਨਾਨਕ ਭਾਈ ਗੁਰੂ ਨਾਨਕ ਮਾਰਕੀਟ ਦੇ ਇਹਦੇ ਵਿੱਚ ਅਜੇ ਪੰਦਰਾਂ ਸਾਲ ਹੋ ਗਏ ਆ, ਸਾਨੂੰ ਰੋਜ਼ ਕੋਈ ਨਾ ਕੋਈ ਪਰੇਸ਼ਾਨੀ ਆਉਂਦੀ ਆ।
ਹਾਂ, ਕੀ ਕੀ ਪ੍ਰੋਬਲਮ ਕੀ ਹੈ ਜੀ?
ਕਦੀ ਤਾਂ ਪੁਲਿਸ ਮੁਲਾਜ਼ਮ ਆ ਜਾਂਦੇ ਆ, ਗੱਡੀਆਂ ਚੱਕੋ ਜੀ ਬਾਹਰ, ਇੰਤਜ਼ਾਮ ਨਹੀਂ ਤੁਹਾਡਾ ਕੋਈ ਵੀ, ਗੱਡੀਆਂ ਬਾਹਰ ਆ, ਚਲਾਨ ਕਰਕੇ ਉਹ ਚਲੇ ਜਾਂਦੇ ਆ। ਪਰ ਇਹ ਸੜਕ ਵੇਖੋ ਪਹਿਲਾਂ, ਇਹ ਸੜਕ ਕਿਹਦੇ ਅੰਡਰ ਆ? ਕਾਰਪੋਰੇਸ਼ਨ ਦੇ ਅੰਡਰ ਆ ਜਾਂ ਪੰਜਾਬ ਸਰਕਾਰ ਦੇ ਅੰਡਰ ਆ ਜਾਂ ਸੈਂਟਰ ਸਰਕਾਰ ਦੇ ਅੰਡਰ ਆ? ਇਹਦਾ ਹੱਲ ਕੌਣ ਕਰੂਗਾ? ਇਹਦਾ ਹੱਲ ਕੌਣ ਕਰੂਗਾ? ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਦਿੱਕਤ ਕੀ ਹੈ?
ਦਿੱਕਤ ਕੀ ਹੈ? ਦੇਖੋ ਕੀ ਹਾਲਾਤ ਹੋਏ ਪਏ ਸਾਡੇ ਸੜਕ ਦੇ, ਪਾਣੀ ਕਿੰਨਾ ਖੜਾ, ਚਿੱਕੜ ਕਿੰਨਾ ਖੜਾ। ਕੋਈ ਵੀ ਇੱਥੇ ਡੇਂਗੂ ਡੇਂਗੂ ਜਿਹੜਾ ਆ ਆਪਣਾ ਡੇਂਗੂ ਫੈਲ ਰਿਹਾ। ਇਹਦੇ ਵਿੱਚ ਅਸੀਂ ਕੀ ਦੱਸੋ ਕਿੱਥੇ ਨੂੰ ਜਾਈਏ, ਕੀ ਕਰੀਏ? ਸਾਡੇ ਦੁਕਾਨਦਾਰ ਇੰਨੇ ਪਰੇਸ਼ਾਨ ਆ, ਕੋਈ ਇਹਦਾ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ। ਅਸੀਂ ਬਾਰ-ਬਾਰ ਕਹਿ ਕਹਿ ਕੇ ਥੱਕ ਗਏ ਆ ਕਿ ਪ੍ਰਸ਼ਾਸਨ ਨੂੰ ਵੀ ਕਿਹਾ ਹੈ ਕਿ ਸਾਡੇ ਦੇਖੋ ਹਰਦੀਪ ਨਗਰ ਇੱਧਰ ਪੈਂਦਾ, ਊਧਮ ਸਿੰਘ ਨਗਰ ਪੈਂਦਾ, ਸੁੱਚੀ ਪਿੰਡ ਪੈਂਦਾ, ਸਾਰੇ ਕੌਂਸਲ ਦੋ ਐਮ ਐਲ ਏ ਸਾਹਿਬ ਸਾਡੇ ਹੈਗੇ ਆ, ਉਹਨਾਂ ਨੇ ਕੋਈ ਇਹਦਾ ਹੱਲ ਨਹੀਂ ਕਰ ਰਿਹਾ। ਉਧਰ ਪਹਿਲਾਂ ਸਾਡੇ ਅਰੋੜਾ ਸਾਹਿਬ ਸੀਗੇ, ਉਹਨੂੰ ਵੀ ਕਹਿ ਕੇ ਥੱਕ ਗਏ ਆ, ਦਸ ਵਾਰੀ ਕਿਹਾ, ਕਾਰਪੋਰੇਸ਼ਨ ਉਹਨੇ ਫੋਨ ਕੀਤਾ, ਉਹਨਾਂ ਦਾ ਕੋਈ ਉਹਨੇ ਹੱਲ ਨਹੀਂ। ਹੁਣ ਅਸੀਂ ਬਾਵਾ ਹੈਨਰੀ ਨੂੰ ਵੀ ਫੋਨ ਕੀਤਾ ਪਰ ਉਹਨਾਂ ਨੇ ਚੁੱਕਿਆ ਨਹੀਂ। ਸ਼ਾਇਦ ਚਲੋ ਦੁਬਾਰਾ ਅਸੀਂ ਕਰਦੇ ਹਾਂ ਉਹਦਾ ਹੱਲ ਕੋਈ ਇੰਚਾਰਜ ਸਾਹਿਬ ਨੂੰ।
ਇਸ ਦੀ ਤੁਸੀਂ ਸਮੱਸਿਆ ਨੂੰ ਲੈ ਕੇ ਆਪਣੇ ਕੌਂਸਲਰ ਨੂੰ ਦੱਸਿਆ?
ਨਹੀਂ, ਦਿਨੇਸ਼ ਢਾਲ ਜੀ ਨਾਲ ਗੱਲ ਹੋਈ ਹੈ ਜੀ ਹੁਣੇ, ਉਹ ਕਹਿੰਦੇ ਬੁੱਧਵਾਰ ਆ ਕੇ ਮੈਂ ਮੌਕਾ ਵੇਖਦਾ।
ਹੂੰ
ਬਾਕੀ ਉਹ ਕਹਿੰਦੇ ਜੇ ਤੁਹਾਡਾ ਜੇ ਜਾਮ ਲੱਗਦਾ ਤਾਂ ਤੁਸੀਂ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਜੇ ਮੌਕਾ ਦੇਖਦਾ ਤੁਸੀਂ ਇਹ ਇਸ ਦੀ ਸ਼ਿਕਾਇਤ ਮੇਅਰ ਨੂੰ ਕੀਤੀ, ਕਮਿਸ਼ਨਰ ਨੂੰ ਕੀਤੀ?
ਸਾਰਿਆਂ ਨੂੰ ਕੀਤੀ ਹੋਈ ਹੈ ਜੀ, ਅਰੋੜਾ ਸਾਹਿਬ ਨੇ ਫੋਨ ਕਰਕੇ ਸਾਡੇ ਸਾਹਮਣੇ ਕੀਤੀ ਹੋਈ ਹੈ। ਇਹ ਰੋਡ ਦਾ ਨਹੀਂ ਪਤਾ, ਲੋਕੀ ਦੁਨੀਆ ਸਾਰੀ ਲੰਘਦੀ ਹੈ, ਅੱਖਾਂ ਚੱਕ ਕੇ ਚਾਹੀਦੀਆਂ, ਦੇਖਣੀਆਂ ਚਾਹੀਦੀਆਂ ਕਿ ਕੀ ਹਾਲਾਤ ਹੋ ਗਏ ਨੇ। ਰੋਜ਼ ਰੋਜ਼ ਦਾ ਕੰਮ ਆ, ਰੋਜ਼ ਰੋਜ਼ ਕਿਹਨੂੰ ਅਸੀਂ ਪ੍ਰੈਸ ਵਾਲਿਆਂ ਨੂੰ, ਸਾਡੇ ਪ੍ਰੈਸ ਵਾਲਾ ਸਾਥ ਦੇ ਰਿਹਾ, ਪਬਲਿਕ ਸਾਥ ਦੇ ਰਹੀ ਆ, ਹੁਣ ਕਾਰਪੋਰੇਸ਼ਨ ਸਾਥ ਨਹੀਂ ਦੇ ਰਹੀ, ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ। ਬਾਰ-ਬਾਰ ਕਹਿ ਕਹਿ ਥੱਕ ਗਏ ਅਸੀਂ ਤਾਂ।
ਤਾਂ ਦੱਸ ਦਈਏ ਕਿ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਬੇਹੱਦ ਖਰਾਬ ਆ, ਮੀਂਹ ਨੇ ਭਾਰੀ ਤਬਾਹੀ ਮਚਾਈ ਹੋਈ ਹੈ, ਇਸ ਕਰਕੇ ਲੋਕ ਪਹਾੜੀ ਇਲਾਕਿਆਂ ਵੱਲ ਨਾ ਜਾਣ। ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਮੌਸਮ ਬਦਲਣ ਦੇ ਨਾਲ ਕਈ ਥਾਵਾਂ ਦੇ ਉੱਤੇ ਜਿਹੜੇ ਕਿ ਪਾਣੀ ਭਰਿਆ, ਜ਼ੀਰਕਪੁਰ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।